ਬਸ ਆਹੀ ਰੋਣਾ ਧੋਣਾ ਹੀ ਆਉਂਦਾ ਤੈਨੂੰ। ਤੂੰ ਤਾਂ ਨਾ ਹੁਣ ਆਜ਼ਾਦ ਹੋ ਚੁੱਕੀ ਆ। ਮੇਰੇ ਪੁੱਤ ਨੂੰ ਨਾ ਮਰਿਆ ਹੀ ਭਾਲਦੀ ਸੀਗੀ। ਜਦ ਦੇਖੋ ਆਪਦੀਆਂ ਮਰਜ਼ੀਆਂ ਹੀ ਚਲਾਉਂਦੀ ਰਹਿੰਦੀ ਆ, ਉੱਤੋਂ ਦੀ ਆਹ ਰੋਣ ਵਾਲੇ ਡਰਾਮੇ ਨਹੀਂ ਮੁੱਕਦੇ ਤੇਰੇ।
ਉਹ ਮੰਮੀ, ਰਹਿਣ ਦੋ, ਇਹਨੂੰ ਕੋਈ ਫਰਕ ਨਹੀਂ ਪੈਣਾ, ਇਹਦੇ ਨਾਲ ਨਾ ਮੱਥਾ ਮਾਰੋ।
ਨਹੀਂ, ਮੇਰੇ ਤਾਂ ਕਰਮ ਫੁੱਟ ਗਏ ਜਿੱਦਣ ਦੀ ਇਹ ਵਿਆਹ ਕੇ ਲਿਆਂਦੀ ਆ।
ਮੰਮੀ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਇਹ ਸੋਚੋ ਇਹਦਾ ਕਰਨਾ ਕੀ ਆ।
ਮੈਂ ਤਾਂ ਇਹਨੂੰ ਕੱਦੀ ਬਾਹਰ ਕੱਢ ਦਿਆਂ, ਪਰ ਇਹਦੇ ਮਾਪੇ ਐਡੇ ਬੇਸ਼ਰਮ ਨੇ ਨਾ, ਇਹਨੂੰ ਇੱਥੋਂ ਲੈ ਕੇ ਹੀ ਨਹੀਂ ਜਾਂਦੇ ਹੈਗੇ।
ਪਰ ਮੰਮੀ, ਜੇ ਮੇਰਾ ਭਰਾ ਹੀ ਨਹੀਂ ਰਿਹਾ, ਫਿਰ ਇਹਦਾ ਕੀ ਹੱਕ ਹੈ ਇਸ ਘਰ 'ਚ ਰਹਿਣ ਦਾ?
ਮੈਂ ਨਾ ਤੁਹਾਡੀਆਂ ਸਾਰੀਆਂ ਗੱਲਾਂ ਸੁਣੀ ਜਾਂਦਾ, ਨਾਲੇ ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ, ਮਨਦੀਪ ਨੂੰ ਕੁਛ ਨਾ ਕਿਹਾ ਕਰ। ਤੂੰ ਤੇ ਮੰਮੀ ਨੇ ਨਾ ਉਹਦਾ ਜੀਣਾ ਹਰਾਮ ਕੀਤਾ ਪਿਆ ਵਾ। ਤੁਹਾਨੂੰ ਪਤਾ ਵੀ ਹੈ ਉਹ ਕਿਹੜੇ ਹਾਲਾਤਾਂ 'ਚ ਗੁਜ਼ਰਦੀ ਪਈ ਹੈ।
ਉਹਨੂੰ ਕੀ ਹੋਇਆ ਵਾ? ਚੰਗੀ ਭਲੀ ਤਾਂ ਖੜੀ ਆ। ਜੇ ਕੋਈ ਗਿਆ ਵਾ ਨਾ ਇਸ ਘਰ ਚੋਂ ਤਾਂ ਮੇਰਾ ਪੁੱਤ ਗਿਆ ਵਾ, ਔਰ ਇੱਕ ਪੁੱਤ ਦੇ ਜਾਣ ਦਾ ਦਰਦ ਨਾ ਮਾਂ ਤੋਂ ਜ਼ਿਆਦਾ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ।
ਤੂੰ ਕਿਉਂ ਰੋਈ ਜਾਂਦੀ ਆ? ਚੱਲ ਤੂੰ ਆ ਅੰਦਰ, ਆ ਤੱਕ ਦੇ, ਠੀਕ ਆ।
ਆ ਦੇਖ ਲਾ, ਦੇਖ ਲਾ ਤੇਰੀ ਜਨਾਨੀ ਕਿਵੇਂ ਉਹਦੀ ਪੂਛ ਪੂਛ ਕਰਦੀ ਫਿਰਦੀ ਆ, ਲੈ ਕੇ ਵੜ ਗਈ ਨਾ ਅੰਦਰ।
ਉਹ ਮੰਮੀ ਪੂਛ ਪੂਛ ਕਰੇ ਵੀ ਕਿਉਂ ਨਾ, ਉਹਨੂੰ ਪਤਾ ਨਾ ਉਹ ਕਿਹੜੇ ਹਾਲਾਤਾਂ 'ਚ ਗੁਜ਼ਰਦੀ ਪਈ ਹੈ। ਘਰ 'ਚ ਉਹਦੇ ਨਾਲ ਹੋ ਰਿਹਾ ਨਾ ਉਹ ਸਹੀ ਨਹੀਂ ਹੋ ਰਿਹਾ, ਉਹ ਬਬਲੀ ਨੂੰ ਚੰਗੀ ਤਰ੍ਹਾਂ ਪਤਾ।
ਤਾਂ ਵੀਰੇ, ਕੀ ਨਹੀਂ ਸਹੀ ਹੋ ਰਿਹਾ? ਜੇ ਮਨਦੀਪ ਭਾਬੀ ਐਡੀ ਹੋਈ ਚੰਗੀ ਆ ਤਾਂ ਉਹਦੇ ਪੇਕੇ ਉਹਨੂੰ ਲੈ ਕੇ ਕਿਉਂ ਨਹੀਂ ਜਾਂਦੇ ਫਿਰ?
ਨਾ ਭੈਣੇ, ਤੈਨੂੰ ਨਹੀਂ ਪਤਾ ਉਹਦੇ ਪੇਕੇ ਘਰ ਦੇ ਹਾਲਾਤ ਕੀ ਆ। ਨਾਲੇ ਨਾ ਤੂੰ ਉਹਦੀ ਚਿੰਤਾ ਛੱਡ ਤੇ ਆਪਣੇ ਸਹੁਰਿਆਂ ਬਾਰੇ ਸੋਚਿਆ ਕਰ।
ਨਾ ਕੀ ਗੱਲ, ਤੂੰ ਉਸ ਬੇਗਾਨੀ ਪਿੱਛੇ ਮੇਰੀ ਧੀ ਨੂੰ ਬੋਲੀ ਜਾਂਦਾ ਵਾ?
ਤੁਸੀਂ ਤਾਂ ਇਹਨੂੰ ਕੋਈ ਅਕਲ ਸਿਖਾਣੀ ਨਹੀਂ, ਜੇ ਉਹਨੂੰ ਕੋਈ ਅਕਲ ਦੀ ਗੱਲ ਕੋਈ ਸਿਖਾਉਂਦਾ ਆ ਤਾਂ ਤੁਸੀਂ ਉਹਦੇ ਮਗਰ ਪੈ ਜਾਂਦੇ ਹੋ।
ਧਾਰ ਜੇ ਮੇਰੀ ਧੀ ਨੂੰ ਕੁਛ ਵੀ ਕਿਹਾ ਤਾਂ ਮਨਦੀਪ ਨੂੰ ਤਾਂ ਮੈਂ ਬਾਅਦ ਚੋਂ ਬਾਹਰ ਕੱਢੂੰਗੀ, ਪਹਿਲਾਂ ਤੈਨੂੰ ਤੇ ਤੇਰੀ ਘਰਵਾਲੀ ਨੂੰ ਬਾਹਰ ਕੱਢੂੰਗੀ ਮੈਂ ਇੱਥੋਂ। ਤੇ ਉਹਦੇ ਹਮਾਇਤੀ ਬਣੇ ਫਿਰਦੇ ਹੋ। ਚੱਲ ਨੀ, ਜੋ ਮਰਜ਼ੀ ਕਰੀ ਜਾਣ, ਇਹ ਹੋਣਾ ਇੱਥੇ ਉਹੀ ਆ ਜੋ ਮੈਂ ਚਾਹੂੰਗੀ।
ਬਸ ਵੀ ਕਰ ਹੁਣ ਮਨਦੀਪ, ਕਿੰਨਾ ਕੁ ਰੋਏਂਗੀ? ਨਾਲੇ ਤੈਨੂੰ ਪਤਾ ਤਾਂ ਹੈ ਮੰਮੀ ਦੇ ਸੁਭਾਅ ਦਾ, ਉਹ ਐਵੇਂ ਹੀ ਬੋਲਦੇ ਰਹਿੰਦੇ ਆ। ਹੈਂ, ਨਾਲੇ ਇੱਕ ਵੱਡੀ ਭੈਣ ਦੇ ਹੋਣ ਦੇ ਨਾਤੇ ਤੈਨੂੰ ਮੈਂ ਇੱਕ ਗੱਲ ਕਵਾਂ?
ਹਾਂਜੀ ਦੀਦੀ, ਦੱਸੋ।
ਗੁੱਸਾ ਨਾ ਕਰੀਂ।
ਨਹੀਂ, ਗੁੱਸਾ ਨਹੀਂ।
ਪਤਾ ਨਹੀਂ ਮੈਨੂੰ ਇਹ ਗੱਲ ਕਰਨੀ ਵੀ ਚਾਹੀਦੀ ਤੇਰੇ ਨਾਲ ਕਿ ਨਹੀਂ।
ਨਹੀਂ ਦੀਦੀ, ਦੱਸੋ ਕੀ ਕਹਿਣਾ ਤੁਸੀਂ?
ਮਨਦੀਪ।